Hello YouTube family, welcome to my channel. ਉਮੀਦ ਕਰਦੀ ਹਾਂ ਤੁਸੀਂ ਠੀਕ ਹੋਣੇ ਆ। ਸੋ ਗਾਇਸ, ਮੈਂ ਆਈ ਜੋਬ ਤੋਂ ਤੇ ਹਮਨ ਕਹਿੰਦੇ ਮੇਰੇ ਨਾਲ ਹੀ ਆਏ ਸੀਗੇ। ਅੱਜ ਅਸੀਂ ਦੋਵੇਂ ਜਾਣੇ ਇਕੱਠੇ ਆਏ ਇੱਕੋ ਟਾਈਮ, ਨਹੀਂ ਤਾਂ ਉਹਨਾਂ ਦਾ ਅਲੱਗ ਮੇਰਾ ਅਲੱਗ ਹੁੰਦਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਔਨ ਸਰ ਹੀ ਨਾ, ਇੱਕ ਤਾਂ ਜਦੋਂ ਕੁਛ ਵੀ ਬਣਾਉਣਾ ਹੁੰਦਾ ਬਹੁਤ ਜ਼ਿਆਦਾ ਥੱਕੇ ਹੁੰਦੇ ਆ ਕੰਮ ਕਰ ਕਰਕੇ, ਹੈ ਨਾ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਆਪਣਾ ਔਨ ਸਰ ਹੀ ਮੈਂ ਸੋਚਿਆ ਕੀ ਬਣਾਵਾਂ, ਚੌਲ ਪਏ ਹੋਏ ਸੀ, ਮੈਂ ਫਿਰ ਚੌਲ ਖਾਧੇ। ਹਰਮਨ ਨੇ ਚੌਲ ਨਹੀਂ ਖਾਧੇ ਸੀਗੇ ਅਤੇ ਇਸ ਕਰਕੇ ਮੈਂ ਸੋਚਿਆ ਕਿ ਚੌਲ ਹੀ ਖਾਧੇ ਜਾਏ ਅੱਜ, ਹੈ ਨਾ। ਮੈਂ ਚੌਲ ਖਾ ਲਏ। ਉਸ ਤੋਂ ਬਾਅਦ ਸਾਡਾ ਕੋਈ ਪਲੈਨ ਨਹੀਂ ਸੀ ਰੋਟੀ ਵਗੈਰਾ ਬਣਾਉਣ ਦਾ, ਹੈ ਨਾ। ਤਾਂ ਫਿਰ ਇਹ ਕਹਿੰਦੇ ਕਿ ਤੁਸੀਂ ਚਾਹ ਬਣਾਓ। ਚਾਹ ਪੀਣ ਨੂੰ ਫਿਰ ਮੇਰਾ ਵੀ ਬਹੁਤ ਜ਼ਿਆਦਾ ਮਨ ਕੀਤਾ। ਚਾਹ ਦੇ ਨਾਲ ਫਿਰ ਅਸੀਂ ਸੋਚਿਆ ਕਿ ਪਰਾਂਠੇ ਬਣਾਏ ਜਾਣ। ਮੈਂ ਫਟਾਫਟ ਆਟਾ ਗੁੰਨਿਆ ਗਰਮ ਪਾਣੀ ਕਰਕੇ। ਇੱਧਰ ਇਹਨਾਂ ਨੇ ਚਾਹ ਬਣਾਈ, ਕਹਿੰਦੇ ਮੈਂ ਬਣਾਊਂਗਾ ਚਾਹ। ਮੈਂ ਕਿਹਾ ਚਲੋ ਠੀਕ ਆ, ਬਣਾਓ ਤੁਸੀਂ। ਅਤੇ ਇੱਕ ਮੇਰੀ ਹਾਲਤ ਥੋੜ੍ਹੀ ਥੋੜ੍ਹੀ ਮੈਨੂੰ ਬਿਲਕੁਲ ਠੀਕ ਨਹੀਂ ਲੱਗ ਰਹੀ ਸੀਗੀ, ਤਬੀਅਤ ਮੇਰੀ ਠੰਡ ਹੋ ਚੁੱਕੀ ਸੀਗੀ ਮੈਨੂੰ। ਅਤੇ ਫਿਰ ਸਾਡੀ ਪਈ ਲੜਾਈ। ਮੈਨੂੰ ਹਰਮਨ ਕਹਿੰਦਾ ਕਿ ਤੂੰ ਕੈਪ ਵਗੈਰਾ ਨਹੀਂ ਲੈਂਦੀ ਗੀ, ਇੱਦਾਂ ਗਰਮ ਕੱਪੜੇ ਪਾ ਕੇ ਰੱਖਿਆ ਕਰ, ਇੱਦਾਂ ਉੱਦਾਂ। ਫਿਰ ਮੈਂ ਕਿਹਾ ਚਲੋ ਠੀਕ ਹੈ ਜੀ, ਜਿਵੇਂ ਕਹਿਣਗੇ ਹੈ ਨਾ ਆਪਾਂ ਉੱਦਾਂ ਹੀ ਕਰਦੇ ਹਾਂ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਫਟਾਫਟ ਇਹਨਾਂ ਨੇ ਬਣਾਈ ਚਾਹ ਅਤੇ ਮੈਂ ਬਣਾਉਣ ਲੱਗੀ ਪਰਾਂਠੇ। ਪਰਾਂਠੇ ਬਹੁਤ ਜ਼ਿਆਦਾ ਟੇਸਟੀ ਬਣੇ ਸੀਗੇ। ਬਾਕੀ ਮੈਨੂੰ ਤਾਂ ਮਤਲਬ ਫਿੱਕੇ ਫਿੱਕੇ ਜਿਹੇ ਪਸੰਦ ਆ ਨਾ, ਇਹ ਮਿਰਚਾਂ ਵਾਲੇ ਬਹੁਤ ਖਾਂਦੇ, ਵੀ ਥੋੜ੍ਹਾ ਜਿਹਾ ਤਿੱਖਾ ਇਹਨਾਂ ਨੂੰ ਖਾਣਾ ਪਸੰਦ ਆ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੈਂ ਫਟਾਫਟ ਨਾ ਆਪਣਾ ਜਲਦੀ ਜਲਦੀ ਪਰਾਂਠੇ ਬਣਾਉਣ ਲੱਗੀ। ਪਰਾਂਠੇ ਬਣਾਉਣ ਤੋਂ ਬਾਅਦ ਅਸੀਂ ਦੋਨਾਂ ਜਾਣਿਆਂ ਨੇ ਆਪਣਾ ਖਾਣਾ ਖਾਧਾ। ਨਾਈਟ ਟਾਈਮ ਤਕਰੀਬਨ 11 ਵਜੇ ਦਾ ਸੀ, ਕਿਉਂਕਿ ਅੱਜ ਲੇਟ ਆਏ ਸੀ ਘਰ। ਆਨਸਰ ਕਾਫੀ ਹਨੇਰਾ ਹੋ ਗਿਆ ਸੀ, ਰਾਤ ਹੋ ਗਈ ਸੀਗੀ। ਅਤੇ ਦੇਖ ਸਕਦੇ ਹੋ ਤੁਸੀਂ, ਅਸੀਂ ਨਾਲ ਨਾਲ ਗੱਲਾਂ ਕਰ ਰਹੇ ਸੀ। ਤੁਸੀਂ ਮੇਰਾ ਮੱਥਾ ਦੇਖ ਸਕਦੇ ਹੋ, ਮੈਨੂੰ ਪਤਾ ਹੀ ਨਹੀਂ ਲੱਗਾ ਹਮੂ ਨੇ ਨਾ ਆਟੇ ਦੀ ਬਿੰਦੀ ਬਣਾ ਕੇ ਮੇਰੇ ਲਾਈ ਹੋਈ ਸੀ, ਬਟ ਵੀਡੀਓ ਰਿਕਾਰਡ ਹੋ ਗਈ, ਵੀਡੀਓ ਵਲੋਗ ਬਣਾ ਰਹੇ ਸੀਗੇ। ਤਾਂ ਮੈਂ ਸੋਚਿਆ ਕਿ ਚਲੋ ਦੱਸ ਹੀ ਦਿੰਦੇ ਆ, ਕਈ ਆਡੀਅੰਸ ਕਹਿਣਗੇ ਵੀ ਕਿ ਕਿੱਡੀ ਵੱਡੀ ਬਿੰਦੀ ਲਾਈ ਆ। ਬਿੰਦੀ ਮੈਂ ਨਹੀਂ ਲਾਈ ਸੀ, ਬਿੰਦੀ ਨਾ ਮੈਂ ਨਿੱਕੀ ਜਿਹੀ ਲਾਉਣਾ ਪਸੰਦ ਕਰਦੀ ਹਾਂ, ਬਟ ਇਹਨਾਂ ਨੇ ਆਟੇ ਦੀ ਗੋਲ ਜਿਹੀ ਬਿੰਦੀ ਬਣਾ ਕੇ ਨਾ ਮੇਰੇ ਲਾ ਦਿੱਤੀ। ਮੈਂ ਬਹੁਤ ਜ਼ਿਆਦਾ ਹੱਸੀ ਬਾਅਦ ਵਿੱਚ। ਤੁਸੀਂ ਦੇਖ ਸਕਦੇ ਹੋ ਪਰਾਂਠਾ ਬਣਾ ਚੁੱਕੀ ਸੀ। ਉਸ ਤੋਂ ਬਾਅਦ ਥੋੜ੍ਹੇ ਜਿਹੇ ਬਰਤਨ ਸੀ। ਹਮ ਕਹਿੰਦਾ ਕਿ ਸੁਬਾਹ ਵਾਸ਼ ਕਰ ਲਈ, ਹੁਣ ਠੰਡੇ ਪਾਣੀ 'ਚ ਹੱਥ ਨਾ ਮਾਰ, ਪਰ ਮੈਂ ਕਿੱਥੇ ਹਟਣ ਵਾਲੀ ਹਾਂ। ਸੋ ਗੁੱਡ ਮਾਰਨਿੰਗ ਨੈਕਸਟ ਦਿਨ ਤੇ ਇੰਨੀ ਹਾਲਤ ਖਰਾਬ ਹੋ ਗਈ ਮੇਰੀ, ਕਹਿੰਦੇ BP ਘੱਟ ਗਿਆ ਬੜਾ ਹੀ ਜ਼ਿਆਦਾ, ਅਤੇ ਮੈਂ ਤਾਂ ਰੋਣ ਲੱਗ ਪਈ ਸੀ ਸੁਬਾਹ ਸੁਬਾਹ। ਉਸ ਤੋਂ ਬਾਅਦ ਤੁਰਨ ਦੀ ਹਿੰਮਤ ਵੀ ਨਹੀਂ ਹੈਗੀ ਸੀਗੀ। ਮਸਾਂ ਹਮੂ ਮੈਨੂੰ ਡਾਕਟਰ ਦੀ ਦੁਕਾਨ 'ਤੇ ਲੈ ਕੇ ਗਿਆ ਅਤੇ ਉੱਥੋਂ ਆਪਾਂ ਆਪਣਾ BP ਵਗੈਰਾ ਚੈੱਕ ਕਰਾਇਆ। ਕਾਫੀ ਲੋ ਸੀ, ਹਾਲਤ ਬਹੁਤ ਜ਼ਿਆਦਾ ਖਰਾਬ ਸੀ। ਸੋ ਗਾਇਸ, ਫੀਵਰ ਵੀ ਮੈਨੂੰ ਕਾਫੀ ਤੇਜ਼ ਸੀਗਾ, ਠੰਡ ਹੋਈ ਪਈ ਸੀਗੀ। ਫਿਰ ਡਾਕਟਰ ਨੇ ਕਿਹਾ ਕਿ ਤੂੰ ਕੌਫੀ ਵਗੈਰਾ ਪੀ, ਚਾਹੇ ਮੈਡੀਸਨ ਦਿੱਤੀ, ਮੈਨੂੰ ਰੈਸਟ ਦੀ ਲੋੜ ਸੀ। ਉਸ ਦਿਨ ਹੀ ਰੈਸਟ ਤੋਂ ਬਾਅਦ ਮੇਰੀ ਹੋਈ ਹਾਲਤ ਥੋੜ੍ਹੀ ਜਿਹੀ ਠੀਕ। ਤਾਂ ਸ਼ਾਮ ਦਾ ਟਾਈਮ ਸੀਗਾ, ਸ਼ਾਮ ਦੇ ਟਾਈਮ ਨੂੰ ਹਿੰਮਤ ਮਾਰ ਕੇ ਮੈਂ ਆਪਣਾ ਸਬਜ਼ੀ ਵਗੈਰਾ ਕੱਟ ਕੀਤੀ।
ਅੱਜ ਸਬਜ਼ੀ ਬਣਾਵਾਂਗੀ ਜੀ ਮੈਂ ਆਲੂ ਗਾਜਰਾਂ ਦੀ। ਇਹ ਮੈਂ ਪਹਿਲੀ ਵਾਰੀ ਸਬਜ਼ੀ ਬਣਾ ਰਹੀ ਹਾਂ ਆਪਣੀ, ਹੈ ਨਾ, ਯਾਨੀ ਕਿ ਤਰੀ ਵਾਲੀ ਸਬਜ਼ੀ ਬਣਾ ਰਹੀ ਹਾਂ ਆਲੂ ਗਾਜਰਾਂ ਦੀ। ਬਾਕੀ ਸਾਰੀਆਂ ਸਬਜ਼ੀਆਂ, ਹਰੇਕ ਚੀਜ਼ ਦਾ ਮੈਨੂੰ ਵੱਲ ਆ ਚੁੱਕਿਆ ਆ, ਹੈ ਨਾ। ਤਾਂ ਤੁਸੀਂ ਦੇਖ ਸਕਦੇ ਹੋ, ਫਟਾਫਟ ਮੈਂ ਤੇਲ ਪਾਇਆ, ਜ਼ੀਰਾ ਪਾਇਆ, ਵਿੱਚ ਸਾਰਾ ਆਪਣਾ ਵੈਜੀਟੇਬਲਸ ਪਾਏ, ਉਹਨਾਂ ਨੂੰ ਅੱਛੀ ਤਰ੍ਹਾਂ ਪਕਾ ਕੇ, ਲੂਣ ਮਿਰਚ ਪਾ ਕੇ, ਆਲੂ ਗਾਜਰਾਂ ਪਾ ਕੇ ਵਿੱਚ ਮੈਂ ਪਾਣੀ ਐਡ ਕਰੂੰਗੀ ਤਾਂ ਕਿ ਮੇਰੀ ਸਬਜ਼ੀ ਬਹੁਤ ਹੀ ਵਧੀਆ ਬਣੇ। ਵੈਸੇ ਵੀ ਤਾਂ ਅਸੀਂ ਦੋ ਜਾਣੇ ਹਾਂ, ਸਾਨੂੰ ਇੰਨੀ ਸਬਜ਼ੀ ਨਹੀਂ ਮੁੱਕਦੀ 2 ਦਿਨ, ਹੈ ਨਾ। ਅਤੇ ਉਸ ਤੋਂ ਬਾਅਦ ਮੈਂ ਫਟਾਫਟ, ਸ਼ਾਮ ਦਾ ਟਾਈਮ ਸੀ ਕਿਉਂਕਿ ਅੱਜ ਮੈਨੂੰ ਛੁੱਟੀ ਸੀ ਕੰਮ ਤੋਂ, ਅਤੇ ਅੱਜ ਸ਼ੁਕਰ ਆ ਅੱਜ ਮੇਰੀ ਹਾਲਤ ਹੋਈ ਆ ਖਰਾਬ, ਨਹੀਂ ਤਾਂ ਜੇ ਕੰਮ 'ਤੇ ਜਾਣਾ ਹੁੰਦਾ ਤਾਂ ਮੈਨੂੰ ਉੱਦਾਂ ਹੀ ਜਾਣਾ ਪੈਣਾ ਸੀਗਾ। ਤਾਂ ਇਸ ਨਾਲ ਹੀ ਮੈਨੂੰ ਰੈਸਟ ਮਤਲਬ ਮੈਂ ਕਰ ਲਈ, ਮੇਰੀ ਹਾਲਤ ਠੀਕ ਹੋ ਗਈ। ਤਾਂ ਅਗਲੇ ਦਿਨ ਸੰਡੇ ਦੀ ਛੁੱਟੀ ਆ, ਯਾਨੀ ਕਿ 2 ਦਿਨ ਰੈਸਟ ਕਰਨ ਨੂੰ ਮੈਨੂੰ ਮਿਲੇ, ਤਾਂ ਅਤੇ 2 ਦਿਨਾਂ ਦੇ ਵਿੱਚ ਮੇਰੀ ਤਬੀਅਤ ਵੀ ਠੀਕ ਹੋ ਗਈ ਸੀਗੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਮੈਂ ਸਬਜ਼ੀ ਧਰ ਕੇ ਵਿੱਚ ਪਾਇਆ ਪਾਣੀ ਅਤੇ ਇਸ ਦੇ ਉੱਪਰ ਮੈਂ ਪਲੇਟ ਧਰ ਦੂੰਗੀ ਤਾਂ ਕਿ ਸਬਜ਼ੀ ਨੂੰ ਰੇਜ਼ਾ ਆ ਜੇ, ਅੱਛੇ ਤਰ੍ਹਾਂ ਬਣ ਜਾਵੇ। ਸਬਜ਼ੀ ਬਣਾਉਣ ਤੋਂ ਬਾਅਦ ਦੇਖ ਸਕਦੇ ਆ ਤੁਸੀਂ next day.
Hello YouTube family, welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਸ, ਮਾਰਨਿੰਗ ਦਾ ਟਾਈਮ ਹੈ। ਕੱਲ ਮਾਰਨਿੰਗ ਮੇਰੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ। ਦਵਾਈ ਲਈ ਹੈ ਨਾ, ਤਾਂ ਬੀਪੀ ਬਹੁਤ ਜ਼ਿਆਦਾ ਘੱਟ ਗਿਆ ਸੀਗਾ। ਦਵਾਈ ਲਈ, ਉਸ ਦੇ ਨਾਲ ਕੌਫੀ ਵਗੈਰਾ ਡਾਕਟਰ ਨੇ ਦੱਸਿਆ, ਪੀਤਾ ਹੈ ਨਾ, ਅਤੇ ਆਪਣਾ ਰੈਸਟ ਕੀਤਾ। ਤਬੀਅਤ ਠੀਕ ਹੈ। ਬਾਕੀ ਕੱਲ੍ਹ ਦੀ ਛੁੱਟੀ ਸੀਗੀ ਹੈ ਨਾ, ਇੱਕ ਛੋਟੀ ਜਿਹੀ ਮੀਟਿੰਗ ਸੀਗੀ। ਤਾਂ ਬਾਕੀ ਅੱਜ ਸੰਡੇ, ਅੱਜ ਮੈਨੂੰ ਛੁੱਟੀ ਹੈ। ਬਾਕੀ ਹਰਮਨ ਹੁਣਾਂ ਦਾ ਰੈਗੂਲਰ ਹੀ ਹੈ, ਉਹ ਅੱਜ ਕੰਮ 'ਤੇ ਗਏ ਹੋਏ ਨੇ ਹੈ ਨਾ। ਉਹ ਕੱਲ੍ਹ ਵੀ ਗਏ ਸੀ, ਕੱਲ੍ਹ ਵੀ ਮੈਂ ਮਤਲਬ ਘਰ ਸੀਗੀ ਅਤੇ ਅੱਜ ਵੀ ਮਤਲਬ ਮੈਂ ਘਰ ਹਾਂ। ਬਾਕੀ ਮਾਰਨਿੰਗ ਦਾ ਟਾਈਮ ਹੈ, ਹੁਣ ਸਾਰਾ ਕੰਮ ਮੈਂ ਕਰ ਚੁੱਕੀ ਹਾਂ। ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਹੈ। ਨਾਸ਼ਤਾ ਮੈਂ ਬਣਾ ਚੁੱਕੀ ਸੀ, ਉਹਨਾਂ ਨੂੰ ਦੇ ਦਿੱਤਾ, ਚਾਹ ਵਗੈਰਾ ਵੀ ਬਣਾ ਲਈ ਸੀ, ਸਬਜ਼ੀ ਵਗੈਰਾ, ਰਾਤ ਸਾਰਾ ਕੰਮ ਕੀਤਾ ਹੈ ਨਾ। ਬਾਕੀ ਤਬੀਅਤ ਮੇਰੀ, ਕੱਲ੍ਹ ਪੂਰਾ ਦਿਨ ਮੈਂ ਰੈਸਟ ਕੀਤੀ, ਕੱਲ੍ਹ ਕੋਈ ਘਰ ਦਾ ਕੰਮ ਨਹੀਂ ਕੀਤਾ। ਅੱਜ ਮੈਂ ਝਾੜੂ ਵੀ ਲਗਾ ਲਿਆ, ਪੋਚੇ ਵੀ ਲਗਾ ਲਿਆ, ਰਸੋਈ ਦੀ ਸਫਾਈ ਵੀ ਮੈਂ ਕਰ ਚੁੱਕੀ ਸੀਗੀ। ਬਾਕੀ ਹੁਣ ਕਮਰੇ ਦੀ ਵੀ ਮੇਰੀ ਸਫਾਈ ਹੋ ਚੁੱਕੀ ਹੈ, ਇਕੱਲੇ ਕੱਪੜੇ ਰਹਿ ਗਏ ਵਾਸ਼ ਕਰਨ ਵਾਲੇ। 1 ਵਜੇ ਪਾਣੀ ਆਊਗਾ, 1 ਵਜੇ ਮੈਂ ਸਾਰੇ ਕੱਪੜੇ ਵਾਸ਼ ਕਰੂੰਗੀ। ਅਤੇ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਆ, ਮੇਰਾ ਰੋਟੀ ਖਾਣ ਨੂੰ ਮਨ ਨਹੀਂ ਕਰ ਰਿਹਾ, ਮੇਰਾ ਕੁਛ ਅਲੱਗ ਜਿਹਾ ਖਾਣ ਨੂੰ ਜੀਅ ਕਰ ਰਿਹਾ ਸੀਗਾ। ਬਾਕੀ ਰੋਟੀ ਵੀ ਮੈਨੂੰ 2-3 ਦਿਨ ਹੋ ਗਏ ਮਤਲਬ ਮੈਂ ਨਹੀਂ ਖਾਧੀ ਹੈ ਨਾ। ਅਤੇ ਜਿਹੜੀ ਕੱਲ੍ਹ ਦਵਾਈ ਲਈ ਨਾ, ਉਹਦੇ ਨਾਲ ਨੀਂਦ ਵੀ ਬਹੁਤ ਵਧੀਆ ਆਈ ਅਤੇ ਉਹਦੇ ਨਾਲ ਭੁੱਖ ਵੀ ਬਹੁਤ ਲੱਗੀ। 2-3 ਦਿਨਾਂ ਦੀ ਰੋਟੀ ਮੈਂ ਕੱਲ੍ਹ ਰਾਤ ਰੱਜ ਕੇ ਖਾਧੀ ਹੈ ਨਾ। ਤਾਂ ਹੁਣ ਫਿਰ ਭੁੱਖ ਲੱਗੀ, ਹੁਣ ਰੋਟੀ ਨੂੰ ਛੱਡ ਕੇ ਮੈਂ ਸੋਚਿਆ ਆਪਾਂ ਮੈਕਰੋਨੀ ਵਗੈਰਾ ਬਣਾ ਲੈਂਦੇ ਹਾਂ। ਦੇਖ ਸਕਦੇ ਹੋ, ਫਰਾਈ ਪੈਨ 'ਚ ਪਾਣੀ ਗਰਮ ਹੋ ਰਿਹਾ ਹੈ, ਇਹਦੇ ਵਿੱਚ ਮੈਂ ਮੈਕਰੋਨੀ ਪਾਉਂਗੀ। ਸੋ ਗਾਇਸ, ਗੈਸ ਵੀ ਕਹਿੰਦੇ ਭਰਾਉਣ ਵਾਲਾ ਹੋਇਆ ਪਿਆ, ਖਤਮ ਹੋਣ ਵਾਲਾ ਆ। ਬਾਕੀ ਜਿੰਨਾ ਕੁ ਵੀ ਹੈਗਾ ਕੋਈ ਨਹੀਂ, ਹਰਮਨ ਜਦੋਂ ਆਉਣਗੇ ਉਹਨਾਂ ਨੂੰ ਕਹੂੰਗੀ ਮੈਂ। ਮੈਕਰੋਨੀ ਥੋੜ੍ਹੀ ਜਿਹੀ ਬਣਾਉਂਦੇ ਹਾਂ, ਜ਼ਿਆਦਾ ਨਹੀਂ। ਓਹੋ, ਕੋਈ ਨਾ ਕੋਈ ਚੀਜ਼ ਨਾ ਮੇਰੇ ਤੋਂ ਡਿੱਗਣੀ ਹੁੰਦੀ ਹੈ ਜਦੋਂ ਵੀ ਮੈਂ ਬਣਾਵਾਂ।
ਸੋ ਹੇ ਗਾਇਜ਼, ਮੈਕਰੋਨੀ ਨੂੰ ਮੈਂ ਗਰਮ ਪਾਣੀ ਦੇ ਵਿੱਚ ਉਬਾਲਣ ਦੇ ਲਈ ਧਰ ਦਿੱਤਾ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਇਹਨੂੰ ਟਾਈਮ ਲੱਗੂਗਾ ਥੋੜਾ ਜਿਹਾ ਉਬਾਲਣ ਤੇ। ਉਸ ਦਿਨ ਹਰਮਨ ਨੇ ਬਣਾਈ ਸੀਗੀ, ਕੱਚੀ ਬਣਾਈ ਸੀਗੀ, ਮੇਰੀ ਤਬੀਅਤ ਨਹੀਂ ਠੀਕ ਹੈਗੀ ਸੀ ਤੇ ਮੈਨੂੰ ਬੋਲ ਰਿਹਾ ਸੀ, ਕਹਿੰਦਾ ਮੈਂ ਬਣਾਉਂਦਾ ਹਨਾ, ਤੇ ਉਹ ਉਸਨੇ ਕੱਚੀ ਬਣਾ ਦਿੱਤੀ। ਸੋ ਗਾਇਸ, ਗੈਸ ਕਹਿੰਦੇ ਖਤਮ ਹੋਣ ਵਾਲਾ ਆ ਤੇ ਮੈਕਰੋਨੀ ਦੇਖਦੇ ਆ ਆਪਣੀ ਬਣਦੀ ਹੈ ਕਿ ਨਹੀਂ ਬਣਦੀ। ਓ ਹਜੇ ਤਾਂ ਉਬਾਲਨੇ ਧਰੀ ਹੀ ਹੈ। ਚਲੋ ਉਹਨਾਂ ਟਾਈਮ ਲਈ ਇਹ ਉਬਲਦੀ ਹੈ ਤੇ ਆਪਾਂ ਉਹਨਾਂ ਟਾਈਮ ਲਈ ਜਿਹੜੇ ਵੈਜੀਟੇਬਲਸ ਵਿੱਚ ਪਾਣੇ ਆ ਇਹਨਾਂ ਨੂੰ ਕਰਦੇ ਆ ਕੱਟ। ਦੇਖ ਸਕਦੇ ਹੋ ਹਰੀਆਂ ਮਿਰਚਾਂ। ਬਾਕੀ ਨਾ ਮੈਨੂੰ ਮੈਗੀ, ਮੈਕਰੋਨੀ, ਪਾਸਤਾ ਕੋਈ ਵੀ ਚੀਜ਼ ਹੁੰਦੀ ਨਾ, ਆਲੂ ਪਾਉਣਾ ਬਹੁਤ ਜ਼ਿਆਦਾ ਪਸੰਦ ਆ। ਕਈ ਕਹਿੰਦੇ ਆ ਨਾ ਕਿ ਇਹਦੇ 'ਚ ਆਲੂ ਨਹੀਂ ਪੈਂਦਾ ਇਹ ਆ, ਯਾਰ ਆਪਣਾ ਟੇਸਟ ਹੁੰਦਾ ਜਿੱਦਾਂ ਦਾ ਤੁਹਾਨੂੰ ਵਧੀਆ ਲੱਗੇ ਹਨਾ, ਆਪਾਂ ਕੋਈ ਵੀ ਚੀਜ਼ ਐਡ ਕਰ ਸਕਦੇ ਆ। ਤਾਂ ਮੈਨੂੰ ਆਲੂ ਬਹੁਤ ਪਸੰਦ ਆ। ਬਾਕੀ ਇੰਨਾ ਜ਼ਿਆਦਾ ਵੀ ਨਹੀਂ, ਜਸਟ ਇੱਕ, ਚਾਹੇ ਉਹ ਮੈਗੀ ਹੋਵੇ, ਮੈਕਰੋਨੀ, ਕੁਛ ਵੀ ਚੀਜ਼ ਹੋਵੇ, ਬਸ ਮੈਂ ਪਾਉਣਾ ਹੀ ਹੁੰਦਾ। ਆਪਾਂ ਜਲਦੀ ਜਲਦੀ ਹੁਣ ਵੈਜੀਟੇਬਲਸ ਕੱਟ ਕਰਦੇ ਹਾਂ ਜਿਹੜਾ ਵਿੱਚ ਪਾਉਣਾ ਹੈ, ਤੇ ਉਸ ਤੋਂ ਬਾਅਦ ਉਹਨਾਂ ਨੂੰ ਆਪਣੀ ਮੈਕਰੋਨੀ ਉਬਲ ਜਾਏਗੀ, ਫਿਰ ਬਣਾਉਂਦੇ ਹਾਂ। ਸੋ ਹੇ ਗਾਇਸ, ਮੈਕਰੋਨੀ ਆਪਣੀ ਉਬਲ ਚੁੱਕੀ ਆ, ਉਬਾਲ ਦਿੱਤੀ ਆ। ਬਾਕੀ ਉਸ ਨੂੰ ਕੁਝ ਟਾਈਮ ਦੇ ਲਈ ਮੈਂ ਫਰਾਈ ਪੈਨ ਵਿੱਚ ਸਾਈਡ ਤੇ ਰੱਖ ਦਿੱਤਾ ਤਾਂ ਕਿ ਭਾਫ ਨਾਲ ਥੋੜਾ ਜਿਹਾ ਹੋਰ ਵਧੀਆ ਹਨਾ ਹੋ ਜਾਵੇ। ਤਾਂ ਇੱਧਰ ਦੇਖ ਸਕਦੇ ਹੋ ਕੜਾਹੀ ਨੂੰ ਮੈਂ ਵਾਸ਼ ਕਰ ਦਿੱਤਾ ਹੈ। ਹੁਣ ਆਪਾਂ ਜਿਹੜੇ ਵੈਜੀਟੇਬਲਸ ਵਿੱਚ ਪਾਣੀ ਸੀ ਉਹ ਵੀ ਮੈਂ ਕੱਟ ਕਰ ਚੁੱਕੀ ਹਾਂ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਹੁਣ ਆਪਾਂ ਬਣਾਉਂਦੇ ਆ ਮੈਕਰੋਨੀ। ਸਭ ਤੋਂ ਪਹਿਲਾਂ ਤਾਂ ਮੈਂ ਤੜਕਾ ਲਗਾਉਂਦੀ ਹਾਂ ਉਹਨਾਂ ਟਾਈਮ ਦੇ ਲਈ, ਫਿਰ ਮੈਕਰੋਨੀ ਨੂੰ ਕੱਢ ਕੇ ਠੰਡੇ ਪਾਣੀ ਨਾਲ ਵਾਸ਼ ਕਰਕੇ ਤੇ ਫਿਰ ਬਣਾਉਂਦੇ ਆ। ਸੋ ਗਾਇਜ਼, ਬਾਕੀ ਮੈਨੂੰ ਤਾਂ ਉਮੀਦ ਨਹੀਂ ਸੀ ਕਿ ਗੈਸ ਅੱਜ ਦਾ ਦਿਨ ਚੱਲੇਗਾ ਕਿਉਂਕਿ ਖਤਮ। ਸੋ ਹੇ ਗਾਇਜ਼, ਹੁਣ ਆਪਾਂ ਬਣਾਉਣ ਲੱਗੇ ਹਾਂ ਜੀ ਮੈਕਰੋਨੀ। ਤੇਲ ਨੂੰ ਅੱਛੀ ਤਰ੍ਹਾਂ ਗਰਮ ਕਰਕੇ ਸੋ ਹੇ ਐਵਰੀਵਨ, ਮੈਕਰੋਨੀ ਆਪਣੀ ਬਣ ਚੁੱਕੀ ਹੋ ਗਈ ਰੈਡੀ, ਬਣ ਗਈ ਆ ਤੇ ਹੁਣ ਆਪਾਂ ਖਾਂਦੇ ਆ ਇਹਨੂੰ। ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਆ। ਸੋ ਹੁਣ ਆਪਾਂ ਟੇਸਟ ਕਰਕੇ ਦੇਖਦੇ ਆ ਕਿਵੇਂ ਦੀ ਬਣੀ ਹੈ। ਬਾਕੀ ਗਰਮ ਹੈ।
ਵਾਓ, ਬਹੁਤ ਟੇਸਟੀ ਆ। ਸੋ ਗਾਇਸ, ਮੈਕਰੋਨੀ ਖਾਣ ਤੋਂ ਬਾਅਦ ਪੂਰੇ 1 ਵਜੇ ਸਾਰੇ ਕੱਪੜੇ ਕਰਾਂਗੇ ਵਾਸ਼। ਸੋ ਮਿਲਦੇ ਤੁਹਾਨੂੰ ਕੱਪੜੇ ਵਾਸ਼ ਕਰਦੇ। ਸੋ ਹੇ ਐਵਰੀਵਨ, ਕੱਪੜੇ ਮੈਂ ਵਾਸ਼ ਕਰ ਚੁੱਕੀ ਹਾਂ ਐਂਡ ਮੈਂ ਫਰੈਸ਼ ਵੀ ਹੋ ਗਈ ਹਾਂ, ਹੇਅਰ ਵਾਸ਼ ਕੀਤੀ ਆ। ਉਸ ਤੋਂ ਬਾਅਦ ਹੁਣ ਮੈਂ ਚੱਲੀ ਹਾਂ ਜੀ ਮਾਰਕੀਟ, ਸਬਜ਼ੀ ਵਗੈਰਾ ਲੈ ਕੇ ਆਉਂਦੀ ਹਾਂ, ਕੁਛ ਸਮਾਨ ਲੈ ਕੇ ਆਉਂਦੇ ਹਾਂ। ਉਸ ਤੋਂ ਬਾਅਦ ਆਪਾਂ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਜਿਹੜੇ ਨਵੇਂ ਆ, ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਲੌਗ ਦੇਖ ਸਕੋ। ਬਾਕੀ ਟਾਈਮ ਬਹੁਤ ਜ਼ਿਆਦਾ ਹੋ ਗਿਆ ਆ ਤੇ ਬਾਕੀ ਹਰਮਨ ਆਏਗਾ ਲੇਟ ਕੰਮ ਤੋਂ, ਹਨਾ, ਤਾਂ ਉਸ ਤੋਂ ਬਾਅਦ ਮੈਂ ਉਹਨੇ ਨੂੰ ਆਪਣਾ ਮਾਰਕੀਟ ਵਿੱਚੋਂ ਸਬਜ਼ੀ ਵਗੈਰਾ ਲੈ ਆਵਾਂ। ਬਾਕੀ ਕੱਲ੍ਹ ਨੂੰ ਮੈਂ ਜਾਣਾ, ਅੱਜ ਮੇਰੀ ਲਾਸਟ ਛੁੱਟੀ ਸੀਗੀ, ਕੰਮ ਤੇ ਜਾਣਾ। ਉਸ ਤੋਂ ਬਾਅਦ ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਨੈਕਸਟ ਵਲੌਗ ਦੇ ਵਿੱਚ। ਨੈਕਸਟ ਵਲੌਗ ਦੇਖਣ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। Okay, bye bye.